ਸੈਂਸਿਟਿਵ ਏਰੀਆ ਹੈਗਾ ਤੇ ਲੋਕਾਂ ਦਾ ਆਉਣ ਜਾਣ ਜਾਂ ਤੇ ਡਰੋਨ ਵਗੈਰਾ ਦਾ ਇੱਥੇ ਆਉਣ ਆਉਣ ਉਹਨਾਂ ਦਾ, ਇਸ ਕਰਕੇ ਵੀ ਸੈਂਸਿਟਿਵ ਹੋਣ ਕਰਕੇ ਸਾਡੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹੋ ਹੋਏਗੀ ਵੀ ਬਾਰਡਰ ਦੇ ਉੱਪਰ ਜਿਹੜੇ ਕੋਈ ਬੈਡ ਐਲੀਮੈਂਟਸ ਆ, ਉਹ ਇੱਥੇ ਇੱਥੋਂ ਤੱਕ ਨਾ ਪਹੁੰਚਣ ਤੇ ਉਹਨਾਂ ਦੀ ਅਸੀਂ ਪੂਰੀ ਜਿਹੜੀ ਆ ਉਹਨਾਂ ਉਹਨਾਂ ਦੇ ਧਿਆਨ ਰੱਖ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰੀਏ। ਸਾਡੀਆਂ ਇਸ ਏਰੀਏ ਦੇ ਵਿੱਚ ਲਗਾਤਾਰ ਜਿਹੜੀਆਂ ਪੈਟਰੋਲਿੰਗ ਗਸ਼ਤ ਜਿਹੜੀਆਂ ਚੱਲਦੀ ਰਹੇਗੀ, ਨਾਕੇ ਵਗੈਰਾ ਵੀ ਸਾਡੇ ਲੱਗੇ ਹੋਏ ਨੇ। ਅਸੀਂ ਹਰੇਕ ਜਿਹੜੀ ਆ ਨਾਕਿਆਂ ਦੇ ਉੱਪਰ ਬੈਡ ਬੈਡ ਐਲੀਮੈਂਟਸ ਆ, ਉਹਨਾਂ ਨੂੰ ਚੈਕਿੰਗ ਦੀ ਮੇਰੀ ਪ੍ਰਾਇਓਰਟੀ ਰਹੇਗੀ। ਤੇ ਦੂਜਾ ਨਸ਼ੇ ਦੇ ਜਿਹੜੇ ਖਿਲਾਫ ਮੇਰੀ ਮੁਹਿੰਮ, ਮੈਂ ਜਿੱਥੇ ਵੀ ਲੱਗਦਾ ਰਿਹਾ ਉੱਥੇ ਨਸ਼ੇ ਦੇ ਖਿਲਾਫ ਮੇਰੀ ਮੁਹਿੰਮ ਨੂੰ ਮੈਂ ਪਹਿਲ ਦਿੰਦਾ ਰਿਹਾ ਤੇ ਇਸ ਏਰੀਏ ਦੇ ਵਿੱਚ ਵੀ ਅਸੀਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੇ ਬੱਚੇ ਇਸ ਦਲਦਲ 'ਚ ਫਸੇ ਹੋਏ ਨੇ, ਉਹਨਾਂ ਨੂੰ ਆਪਾਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਵੀ ਮੇਰੇ ਧਿਆਨ ਵਿੱਚ ਲਗਾਇਆ ਆਇਆ ਵੀ ਉਹ ਬੱਚੇ ਬੁਲਟ ਦੇ ਉੱਪਰ ਪਟਾਕੇ ਮਾਰਦੇ, ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਹਾਂਜੀ, ਮੈਂ ਦੋਰਾਂਗਲਾ ਪੁਲਿਸ ਸਟੇਸ਼ਨ ਜੁਆਇਨ ਕੀਤਾ ਹੈ। ਦੋਰਾਂਗਲਾ ਖਾਸ ਕਰਕੇ ਬਾਰਡਰ ਦਾ ਏਰੀਆ ਹੈ ਤੇ ਇੱਥੇ ਜਿਹੜੀ ਹੈ ਸੈਂਸਿਟਿਵ ਏਰੀਆ ਹੈਗਾ ਤੇ ਲੋਕਾਂ ਦਾ ਆਉਣ ਜਾਣ ਜਾਂ ਤੇ ਡਰੋਨ ਵਗੈਰਾ ਦਾ ਇੱਥੇ ਆਉਣ ਆਉਣ ਉਹਨਾਂ ਦਾ, ਇਸ ਕਰਕੇ ਵੀ ਸੈਂਸਿਟਿਵ ਹੋਣ ਕਰਕੇ ਸਾਡੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹੋ ਹੋਏਗੀ ਵੀ ਬਾਰਡਰ ਦੇ ਉੱਪਰ ਜਿਹੜੇ ਕੋਈ ਬੈਡ ਐਲੀਮੈਂਟਸ ਆ, ਉਹ ਇੱਥੇ ਇੱਥੋਂ ਤੱਕ ਨਾ ਪਹੁੰਚਣ ਤੇ ਉਹਨਾਂ ਦੀ ਅਸੀਂ ਪੂਰੀ ਜਿਹੜੀ ਹੈ ਉਹਨਾਂ ਉਹਨਾਂ ਦੇ ਧਿਆਨ ਰੱਖ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰੀਏ। ਸਾਡੀਆਂ ਇਸ ਏਰੀਏ ਦੇ ਵਿੱਚ ਲਗਾਤਾਰ ਜਿਹੜੀਆਂ ਪੈਟਰੋਲਿੰਗ ਗਸ਼ਤ ਜਿਹੜੀਆਂ ਚੱਲਦੀ ਰਹੇਗੀ, ਨਾਕੇ ਵਗੈਰਾ ਵੀ ਸਾਡੇ ਲੱਗੇ ਹੋਏ ਨੇ। ਅਸੀਂ ਹਰੇਕ ਜਿਹੜੀ ਆ ਨਾਕਿਆਂ ਦੇ ਉੱਪਰ ਬੈਡ ਬੈਡ ਐਲੀਮੈਂਟਸ ਆ, ਉਹਨਾਂ ਨੂੰ ਚੈਕਿੰਗ ਦੀ ਮੇਰੀ ਪ੍ਰਾਇਓਰਟੀ ਰਹੇਗੀ। ਤੇ ਦੂਜਾ ਨਸ਼ੇ ਦੇ ਜਿਹੜੇ ਖਿਲਾਫ ਮੇਰੀ ਮੁਹਿੰਮ, ਮੈਂ ਜਿੱਥੇ ਵੀ ਲੱਗਦਾ ਰਿਹਾ ਉੱਥੇ ਨਸ਼ੇ ਦੇ ਖਿਲਾਫ ਮੇਰੀ ਮੁਹਿੰਮ ਨੂੰ ਮੈਂ ਪਹਿਲ ਦਿੰਦਾ ਰਿਹਾ ਤੇ ਇਸ ਏਰੀਏ ਦੇ ਵਿੱਚ ਵੀ ਅਸੀਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੇ ਬੱਚੇ ਇਸ ਦਲਦਲ 'ਚ ਫਸੇ ਹੋਏ ਨੇ, ਉਹਨਾਂ ਨੂੰ ਆਪਾਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਇਸ ਨੂੰ ਬੜਾਵਾ ਦਿੰਦੇ ਨੇ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੇਰੀ ਜਿਹੜੇ ਬੱਚੇ ਆ, ਬੱਚਿਆਂ ਵਾਸਤੇ ਵੀ ਤੇ ਉਹਨਾਂ ਦੇ ਮਾਪਿਓ ਵਾਸਤੇ ਵੀ ਇਹ ਇੱਕ ਮੇਰਾ ਸੰਦੇਸ਼ ਹੈ ਵੀ ਜਿਹੜੇ ਮਾਪਿਓ ਨੇ ਆਪਣੇ ਬੱਚਿਆਂ ਨੂੰ ਬੁਲਟ ਮੋਟਰਸਾਈਕਲ ਲੈ ਕੇ ਦਿੱਤੇ ਹੋਏ ਨੇ ਤੇ ਉਹ ਉਹਨਾਂ ਦੇ ਜਿਹੜੇ ਆ ਪਟਾਕੇ ਮਾਰਦੇ ਨੇ ਤੇ ਆਮ ਪਬਲਿਕ ਉਹਨਾਂ ਹਰਾਸਮੈਂਟ ਹੁੰਦੀ ਹੁੰਦੀ ਹੈ ਤੇ ਕਈ ਵਾਰੀ ਉਹ ਡਰ ਵੀ ਜਾਂਦੇ ਤੇ ਕਈ ਵਾਰੀ ਇਸ ਪਟਾਕਿਆਂ ਕਾਰਨ ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਮੇਰਾ ਉਹਨਾਂ ਤੱਕ ਮੈਸੇਜ ਹੈ ਵੀ ਉਹ ਖਾਸ ਕਰਕੇ ਪੇਰੈਂਟਸ ਨੂੰ ਹਰ ਗੱਲ ਦਾ ਪਤਾ ਹੁੰਦਾ ਵਾ, ਉਹ ਆਪਣੇ ਬੱਚਿਆਂ ਨੂੰ ਅਵਾਇਡ ਕਰੋ ਅਵਾਇਡ ਕਰਨ ਅਤੇ ਜਦੋਂ ਵੀ ਮੇਰੇ ਧਿਆਨ ਵਿੱਚ ਲਗਾਇਆ ਆਇਆ ਵੀ ਉਹ ਬੱਚੇ ਬੁਲਟ ਦੇ ਉੱਪਰ ਪਟਾਕੇ ਮਾਰਦੇ, ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਕਿ ਲੋਕਾਂ ਦੇ ਵਿੱਚ ਜਿਹੜੀ ਆ।
ਅਹ ਤੇ ਜਿਹੜੇ ਬੱਚੇ ਬੁਲਟ ਦੇ ਅਮ, ਕਿ ਪਟਾਕੇ ਮਾਰਦੇ ਨੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਆਮ ਪਬਲਿਕ ਦੇ ਵਿੱਚ ਜਿਹੜੀ ਇਸ ਨਾਲ ਅ- ਅੱਛਾ ਮੈਸੇਜ ਜਾਵੇਗਾ। ਦੂਸਰਾ, ਅਹ ਦੁਰਾਂਗਲੇ ਦੇ ਵਿੱਚ ਜਿਹੜੇ ਹਸਪੀਟਲ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਆ, ਬਹੁਤ ਵ- ਵਧੀਆ ਗਰਾਊਂਡ ਹੈ ਤੇ ਉਹਨੂੰ ਜਿਹੜੀ ਸੀ ਅਮ, ਅਹ ਜਿਹੜੇ ਬੱਚੇ ਆ ਹੁਣ ਜਿਸ ਤਰ੍ਹਾਂ ਪੰਜਾਬ ਸਰਕਾਰ ਹੈ ਉਹ ਅਹ, ਕਾਫੀ ਨੌਕਰੀਆਂ ਦੀ ਓਪਰਚੁਨਿਟੀ ਦੇ ਰਹੀ ਨੇ, ਹੁਣ ਵੀ ਉਹਨਾਂ ਨੇ ਅਠਾਰਾਂ ਸੌ ਕਨਸਟੇਬਲ ਭਰਤੀ ਕਰਨ ਵਾਸਤੇ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਨੇ ਤੇ ਇੱਥੇ ਅਸੀਂ ਉਹ ਬੱਚਿਆਂ ਨੂੰ ਨਾ ਕਿ ਜਿਹੜੇ ਬੱਚੇ ਕੋਈ ਇਸ ਦਲਦਲ 'ਚ ਫਸੇ ਹੋਏ ਨੇ ਜਾਂ ਜਿਹੜੇ ਬੱਚੇ ਅੱਗੇ ਵਧਣਾ ਚਾਹੁੰਦੇ ਨੇ, ਨੌਕਰੀ ਪ- ਪੁਲਿਸ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਬੱਚਿਆਂ ਨੂੰ ਟ੍ਰੇਨਿੰਗ ਦੇਵਾਂਗੇ ਤੇ ਉਹਦੇ ਵਿੱਚ ਬੱਚਿਆਂ ਨੂੰ ਡਿਵੈਲਪ ਕਰਕੇ ਤੇ ਪੰਜਾਬ ਸਰਕਾਰ ਦੇ ਵਿੱਚ ਜਿਹੜੀ ਪੁਲਿਸ ਦੇ ਮਹਿਕਮੇ ਵਿੱਚ ਨੌਕਰੀ ਕਰਨ ਦਾ ਮੌਕਾ ਦਿੱਤਾ।